ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦੇਵ ਜੀ, ਧੰਨ ਸੰਤੋ ਮਹਾਂਪੁਰਸ਼ੋ, ਗੁਰੂ ਘਰ ਦਿਓ, ਸਿੰਘੋ ਸ਼ਹੀਦੋ, ਧੰਨਵਾਦ ਸਾਹਿਬ ਦੇਵਾ ਜੀ। ਸੋ ਪਿਆਰਿਓ, ਜਦੋਂ ਨਾ ਆਪਾਂ ਕੋਈ ਸੌਦਾ ਕਰਦੇ ਹਾਂ, ਕੁਛ ਵੀ ਆਪਾਂ ਖਰੀਦਦੇ ਹਾਂ ਜਾਂ ਕਿਸੇ ਮਾਰਗ ਵੱਲ ਚੱਲਦੇ ਹਾਂ, ਉਹਦੇ ਫਾਇਦੇ, ਉਹਦੇ ਗੁਣ ਤੇ ਉਹਦੇ ਲਾਭ ਦੇਖਦੇ ਹਾਂ। ਸੋ ਬੰਦਗੀ ਦੇ ਵਿੱਚ ਵੀ ਆਪਾਂ ਲਾਭ ਦੇਖਦੇ ਹਾਂ, ਦੇਖਣੇ ਵੀ ਚਾਹੀਦੇ ਨੇ ਕਿ ਐਵੇਂ ਇਹ ਪਾਣੀ 'ਚ ਮਧਾਣੀ ਤਾਂ ਨਹੀਂ ਹੈ ਕਿਤੇ ਜਿਹੜੀ ਬੰਦਗੀ ਹੈ। ਹੁਣ ਬਹੁਤ ਲੋਕਾਂ ਦੇ ਵਿੱਚ ਰੌਲਾ ਪਿਆ ਹੋਇਆ ਹੈ, ਕੋਈ ਕਹਿੰਦਾ ਕੋਈ ਰਿੱਧੀ ਨਹੀਂ, ਕੋਈ ਸਿੱਧੀ ਨਹੀਂ, ਕੋਈ ਸ਼ਕਤੀ ਨਹੀਂ, ਕੋਈ ਐਵੇਂ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਨਾ ਕੋਈ ਗੁਪਤ ਦੁਨੀਆ ਹੈ। ਜਿੰਨੇ ਮੂੰਹ ਓਨੀਆਂ ਗੱਲਾਂ, ਆਪੋ ਆਪਦਾ ਦਿਮਾਗ ਹੈ ਸੰਗਤ ਜੀ। ਤੇ ਸੋ ਉਸ ਦੇ ਵਿੱਚ ਤੇ ਕਿਸੇ ਸੰਤ ਮਹਾਂਪੁਰਸ਼ਾਂ ਨੇ ਕਿਹਾ ਨਾ, ਕਹਿੰਦੇ ਕਲਯੁਗ ਦੇ ਵਿੱਚ ਡੇਢ ਮੱਤ ਚੱਲੇਗੀ, ਡੇਢ ਮੱਤ। ਅੱਗੋਂ ਸਵਾਲ ਕੀਤਾ ਸ਼ਾਗਿਰਦ ਨੇ, ਚੇਲੇ ਨੇ ਵੀ ਡੇਢ ਮੱਤ ਕਿਵੇਂ ਗੁਰੂ ਜੀ? ਕਹਿੰਦੇ ਪਤਾ ਡੇਢ ਮੱਤ ਕੀ ਹੋਊਗਾ? ਜਿਹੜਾ ਬੰਦਾ ਨਾ ਸਾਹਮਣੇ ਵਾਲਾ ਆਇਆ ਹੋਏਗਾ, ਸਾਹਮਣੇ ਵਾਲਾ ਕੀ ਕਹੇਗਾ ਵੀ ਤੇਰੀ ਮੱਤ ਤਾਂ ਅੱਧੀ ਹੈ, ਪੂਰੀ ਮੱਤ ਤਾਂ ਮੇਰੀ ਹੈ। ਪੂਰੀ ਇੱਕ ਨੂੰ ਕਿਹਾ ਜਾਂਦਾ ਹੈ, ਪੂਰਨ ਨੂੰ, ਵੀ ਤੂੰ ਤਾਂ ਅੱਧਾ ਹੀ ਹੈ, ਪੂਰਾ ਤਾਂ ਮੈਂ ਹੀ ਹਾਂ। ਉਹ ਡੇਢ ਮੱਤ ਹੋਵੇ। ਤੇ ਹਰ ਇੱਕ ਨੂੰ ਅੱਧਾ ਸਮਝਣਾ, ਆਪਦੇ ਆਪ ਨੂੰ ਪੂਰਾ ਸਮਝਣਾ। ਪਰ ਆਪਾਂ ਨੇ ਆਪਦੇ ਆਪ ਨੂੰ ਲੋਕਾਂ ਦੀਆਂ ਗੱਲਾਂ ਵਿੱਚ ਨਹੀਂ ਆਉਣਾ, ਆਪਾਂ ਨੇ ਗੁਰੂ ਤੋਂ ਪੁੱਛਣਾ, ਗੁਰੂ ਗ੍ਰੰਥ ਸਾਹਿਬ ਤੋਂ, ਵੀ ਰਿੱਧੀਆਂ ਸਿੱਧੀਆਂ ਸ਼ਕਤੀਆਂ ਹੁੰਦੀਆਂ ਨੇ, ਜਿਹੜਾ ਕੰਮ ਸਵਾਰਦੇ ਨੇ ਭਗਤਾਂ ਦੀਆਂ, ਦੁਨੀਆ ਦੀਆਂ, ਨਾਮ ਜਪਣ ਵਾਲਿਆਂ ਦੀਆਂ, ਵੀ ਉਹ ਹੁੰਦੀਆਂ ਨੇ ਕਿ ਸ਼ਕਤੀਆਂ ਕਿ ਹੁੰਦੀਆਂ ਨਹੀਂ। ਆਪਾਂ ਨਾਮ ਜਪੀਏ, ਆਪਾਂ ਨੂੰ ਐ ਰਹਿੰਦਾ ਵੀ ਕੋਈ ਸ਼ਕਤੀ ਸਾਡਾ ਕੰਮ ਸਵਾਰੇ, ਇਹ ਸ਼ਕਤੀਆਂ ਹੁੰਦੀਆਂ ਨੇ। ਆਪਾਂ ਨੇ ਦੁਨੀਆ ਨੂੰ ਨਹੀਂ ਪੁੱਛਣਾ, ਲੋਕਾਂ ਨੂੰ ਨਹੀਂ ਪੁੱਛਣਾ, ਗੁਰੂ ਗ੍ਰੰਥ ਸਾਹਿਬ ਨੂੰ ਪੁੱਛਣਾ ਹੈ। ਸੋ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਜਾ ਕੇ ਆਪਾਂ ਚੱਲੀਏ। ਪਹਿਲੀ ਵਾਰੀ ਗੁਰੂ ਨਾਨਕ ਪਾਤਸ਼ਾਹ ਦੇ ਕੋਲੇ ਸਾਰੇ ਬੈਠੇ ਨੇ। ਚਲੋ ਆਪਾਂ ਭਗਤ ਰਵਿਦਾਸ, ਉਹਨੂੰ ਕੋਈ ਗੁਰੂ ਕਹਿ ਦੇਵੇ, ਕੋਈ ਗੱਲ ਨਹੀਂ ਹੈਗਾ। ਸੰਗਤ ਜੀ, ਇਹ ਰੌਲਾ ਨਾ ਪਾਇਆ ਕਰੋ। ਜਿਹੜੇ ਗੁਰੂ ਨਾਨਕ ਨੂੰ ਪਿਆਰੇ ਲੱਗੇ, ਸਾਰੇ ਗੁਰੂ ਵਰਗੇ ਹੀ ਹੁੰਦੇ ਨੇ ਉਹ, ਜਿਨ੍ਹਾਂ ਨੇ ਗੁਰੂ ਨੂੰ ਕਿਹਾ ਤੂੰ ਮੇਰੇ ਵਰਗਾ ਹੀ ਹੈ। ਸੋ ਗੁਰੂ ਰਵਿਦਾਸ ਕਹਿ ਦੋ, ਭਗਤ ਰਵਿਦਾਸ ਜੀ ਕਹਿ ਦੋ, ਇਹਨਾਂ ਵਿਵਾਦਾਂ ਵਿੱਚ ਨਹੀਂ ਪਿਆ। ਜਿਹੜੇ ਗੁਰੂ ਨੇ ਪੂਰੇ ਕਰਤੇ, ਪੂਰੇ ਹੀ ਨੇ, ਰੱਬ ਹੀ ਨੇ ਬਸ ਉਹ। ਹਰ ਕਾ ਸੰਤ ਹਰ ਹੀ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ। ਸੋ ਭਗਤ ਰਵਿਦਾਸ ਜੀ ਕੀ ਕਹਿੰਦੇ ਨੇ? ਕਹਿੰਦੇ, ਮਹਾਰਾਜ ਸੱਚੇ ਪਾਤਸ਼ਾਹ, ਤੂੰ ਜਾਣਤ ਮੈਂ ਕਿਛ ਨਾਹੀ ਭਵ ਖੰਡਨ ਰਾਮ। ਹੇ ਮਹਾਰਾਜ ਅਕਾਲ ਪੁਰਖ ਜੀ, ਤੂੰ ਜਾਣਦਾ ਮੈਂ ਕੁਛ ਨਹੀਂ, ਮੈਂ ਕੱਖ ਵੀ ਨਹੀਂ। ਭਵ ਖੰਡਨਾ, ਜਨਮ ਮਰਨ ਖੰਡਨ ਵਾਲੇ, ਦੂਰ ਕਰਨ ਵਾਲੇ, ਜਨਮ ਮਰਨ ਨੂੰ ਕੱਟਣ ਵਾਲੇ ਮਹਾਰਾਜ ਵਾਹਿਗੁਰੂ ਜੀ, ਤੁਸੀਂ ਜਾਣਦੇ ਹੋ ਕਿ ਮੈਂ ਰਵਿਦਾਸ, ਮੈਂ ਕੁਛ ਨਹੀਂ, ਮੈਂ ਜ਼ੀਰੋ ਹਾਂ।
ਸਗਲ ਜੀ ਸਰਨਾਗਤੀ ਪ੍ਰਭ ਪੂਰਨ ਕਾਮ। ਪਰ ਮਹਾਰਾਜ ਅੱਜ ਦੇ ਸਮੇਂ ਵਿੱਚ ਕਹਿੰਦੇ ਸਾਰੇ ਜੀ ਸਾਰੇ ਲੋਕ ਮੇਰੇ ਚਰਨੀਂ ਡਿੱਗਦੇ ਨੇ, ਮੇਰੇ ਸਾਰੇ ਪੂਰਨ ਕੰਮ ਨੇ, ਇਹ ਤੇਰੀ ਕਿਰਪਾ ਹੈ, ਮੈਂ ਕੁਛ ਨਹੀਂ। ਛੱਡਤਾ ਨਾ ਹੰਕਾਰ ਆਪਦੇ ਆਪ ਨੂੰ, ਜ਼ੀਰੋ ਹੋ ਗਏ। ਆਪਦੇ ਆਪ ਨੂੰ ਜ਼ੀਰੋ ਕਰਕੇ ਹੀ ਫੇਰ ਨਾਲ ਏਕਾ ਲੱਗਦਾ ਹੈ, ਫੇਰ 10 ਬਣਦਾ ਹੈ। ਹੁਣ 10 ਦੇ ਨਾਲ ਜਿੰਨੀਆਂ ਜ਼ੀਰੋਆਂ ਲਾਈ ਜਾਵਾਂਗੇ, ਜਿੰਨੇ ਆਪਦੇ ਆਪ ਨੂੰ ਜ਼ੀਰੋ ਸਮਝ ਜਾਓਗੇ, ਹਜ਼ਾਰ, ਲੱਖ, ਕਰੋੜ, ਅਰਬ, ਖਰਬ ਬਣੀ ਜਾਏਗਾ। ਜ਼ੀਰੋ ਬਣਨ ਤੋਂ ਜੇ ਤੁਸੀਂ ਜ਼ੀਰੋ ਨਹੀਂ ਬਣੋ, ਕੁਛ ਨਹੀਂ ਬਣੂਗਾ। ਜ਼ੀਰੋ ਦੇ ਨਾਲ ਇੱਕ ਲਾ ਦਿਓ, ਫਿਰ ਹੋਰ ਜ਼ੀਰੋ ਬਣ ਜਾਓ, ਹੋਰ ਵਾਧੂਗਾ ਇੱਕ, ਆਪਣੀ ਕਦਰ ਵਾਧੂਗੀ। ਹੋਰ ਜ਼ੀਰੋ ਬਣ ਜਾਓ, ਹੋਰ ਕਦਰ ਵਾਧੂਗੀ ਇੱਕ ਦੇ ਨਾਲ। ਸੋ ਇੱਕ ਪਰਮਾਤਮਾ, ਜ਼ੀਰੋ ਆਪਾਂ, ਹੋਰ ਜ਼ੀਰੋ ਬਣ ਜਾਓ, ਹੋਰ ਰਕਮ ਵੱਧ ਜਾਏਗੀ, ਹੋਰ ਜ਼ੀਰੋ ਬਣ ਜਾਓ। ਇਸ ਤਰ੍ਹਾਂ ਮਹਾਰਾਜ ਰਵਿਦਾਸ ਜੀ ਕਹਿੰਦੇ ਨੇ ਮੈਂ ਕੁਛ ਨਹੀਂ ਮਹਾਰਾਜ, ਸਗਲ ਜੀ ਸਰਨਾਗਤੀ ਪ੍ਰਭ ਪੂਰਨ ਕਾਮ, ਮਹਾਰਾਜ ਮੇਰੇ ਸਾਰੇ ਚਰਨਾਂ ਵਿੱਚ ਡਿੱਗੇ ਆ ਕੇ, ਮੇਰੇ ਪੂਰਨ ਕੰਮ ਨੇ। ਸੋ ਕਹਿ ਅੱਗੇ ਜਾ ਕੇ ਕਹਿੰਦੇ ਮਹਾਰਾਜ ਜੋ ਤੇਰੀ ਸਰਨਾਗਤਾ ਤਿਨ ਨਾਹੀ ਭਾਰ, ਊਚ ਨੀਚ ਤੁਮ ਤੇ ਤਰੇ ਆ ਲੱਜ ਸੰਸਾਰ। ਮਹਾਰਾਜ ਜਿੰਨੇ ਵੀ ਉੱਚੇ ਨੇ ਵੱਡੇ ਵੱਡੇ ਕਹਾਉਣ ਵਾਲੇ, ਉਹਨਾਂ ਤੋਂ ਮਾਨ ਤੋੜਿਆ, ਉਹ ਜ਼ੀਰੋ ਹੋ ਗਏ, ਉਹ ਵੀ ਤੇਰੇ ਚਰਨਾਂ ਵਿੱਚ ਆ ਗਏ, ਹੰਕਾਰੀ ਕਹਾਉਂਦੇ ਸੀ। ਪਰ ਜਿਹੜੇ ਕਹਿੰਦੇ ਸੀ ਮਹਾਰਾਜ ਮੈਂ ਕੁਛ ਵੀ ਨਹੀਂ, ਉਹ ਵੀ ਤੇਰੇ ਚਰਨਾਂ ਵਿੱਚ ਆ ਕੇ ਡਿੱਗ ਗਏ, ਉਹਨਾਂ ਦਾ ਵੀ ਭਲਾ ਹੋ ਗਿਆ। ਕਹਿ ਰਵਿਦਾਸ ਅਕਥ ਕਥਾ ਬਹੁ ਕਾਇ ਕਰੀਜੈ, ਜੈਸਾ ਤੂੰ ਤੈਸਾ ਤੋਹੀ ਕਿਆ ਉਪਮਾ ਦੀਜੈ। ਮਹਾਰਾਜ ਤੇਰੀ ਤਾਂ ਅਕਥ ਕਥਾ ਮੁੱਕਣ ਵਿੱਚ ਨਹੀਂ ਆਉਂਦੀ, ਤੂੰ ਤੇਰੇ ਵਰਗੀ ਹੈ, ਤੇਰੇ ਬਰਾਬਰ ਕੋਈ ਨਹੀਂ ਖੜ ਸਕਦਾ ਮਹਾਰਾਜ। ਫਿਰ ਰਵਿਦਾਸ ਤੋਂ ਪੁੱਛੀਏ ਵੀ ਤੈਨੂੰ ਕੀ ਮਿਲ ਗਿਆ, ਤੈਨੂੰ ਕੀ ਮਿਲ ਗਿਆ ਜਿਹੜਾ ਤੂੰ ਸਾਰੇ ਲੋਕ ਤੇਰੇ ਚਰਨਾਂ ਵਿੱਚ ਡਿੱਗਦੇ ਨੇ? ਰਵਿਦਾਸ ਪਤਾ ਕੀ ਕਹਿੰਦੇ ਨੇ? ਰਵਿਦਾਸ ਮਹਾਰਾਜ ਕਹਿੰਦੇ ਦਾਰਦ ਦੇਖ ਸਭ ਕੋ ਹੱਸੈ ਐਸੀ ਦਸ਼ਾ ਹਮਾਰੀ। ਦਾਰਦ ਕਹਿੰਦੇ ਨੇ ਹਾਂਜੀ ਦਾਰਿਦ, ਇੱਕ ਤਾਂ ਹੁੰਦਾ ਦਰਦ, ਇੱਕ ਹੁੰਦਾ ਦਾਰਿਦ ਦਰਿਦਰ, ਵੀ ਗਰੀਬੀ। ਮੇਰੇ ਮਹਾਰਾਜ ਇੰਨੀ ਗਰੀਬੀ ਸੀ, ਮੇਰੇ ਪਾਟੇ ਕੱਪੜੇ ਸਭ ਕੁਝ ਦੇਖ ਕੇ ਉਹ ਜਾਂਦਾ ਰਵਿਦਾਸ ਔਰ ਰਵਿਦਾਸ ਕੰਗਾਲ ਐਂ ਕਹਿੰਦੇ ਸੀ, ਓਏ ਆਹ ਬੰਦਾ ਤਾਂ ਗਰੀਬ ਹੈ, ਇਹਦੀ ਕੀ ਸੁਣਨੀ, ਇਹਨੂੰ ਪਤਾ ਨਹੀਂ ਸਤਾ ਨਹੀਂ। ਮਹਾਰਾਜ ਐ ਮਖੌਲ ਕਰਦੇ ਸੀ ਮੈਨੂੰ ਲੋਕ। ਦਾਰਿਦ ਦੇਖ ਸਭ ਕੋ ਹੱਸੈ ਐਸੀ ਦਸ਼ਾ ਹਮਾਰੀ, ਮਹਾਰਾਜ ਮੇਰੀ ਐਸੀ ਦਸ਼ਾ ਸੀ। ਅਸ਼ਟ ਦਸ਼ਾ ਸਿੱਧ ਕਰ ਤਲੈ ਸਭ ਕਿਰਪਾ ਤੁਮਾਰੀ। ਮਹਾਰਾਜ ਪਰ ਤੇਰਾ ਨਾਮ ਜਪ ਜਪ ਕੇ, ਵਾਹਿਗੁਰੂ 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 ਜਪ ਜਪ ਕੇ, ਤੇਰਾ ਮੂਲ ਮੰਤਰ ਕਰਕੇ ਕਹਿ ਲੋ, ਤੈਨੂੰ ਰਾਮ ਰਾਮ ਕਰਕੇ ਕਹਿ ਲੋ, ਤੈਨੂੰ ਹਰ ਹਰ ਜਪ ਕੇ ਕਹਿ ਲੋ, ਤੈਨੂੰ ਬੀਠਲ ਕਰਕੇ, ਤੈਨੂੰ ਜਪ ਜਪ ਕੇ ਮਹਾਰਾਜ ਅਸੀਂ ਤੇਰੇ ਵਰਗੇ ਹੋ ਗਏ। ਅੱਜ ਕੀ ਬਣਿਆ? ਕਹਿੰਦੇ ਅਸ਼ਟ ਦਸ਼ਾ ਸਿੱਧ ਕਰ ਤਲੈ, ਅਸ਼ਟ ਦਾ ਮਤਲਬ 8, ਦਸਾ ਦਾ ਮਤਲਬ 10, 18 ਸਿੱਧੀਆਂ ਰਿੱਧੀਆਂ ਕਹਿੰਦੇ ਮੇਰੇ ਕਰ ਤਲ, ਕਰ ਕਹਿੰਦੇ ਨੇ ਹੱਥ ਨੂੰ, ਤਲੈ, ਮੇਰੀ ਤਲੀ ਦੇ ਉੱਤੇ ਸਾਰੀਆਂ ਸ਼ਕਤੀਆਂ ਆ ਗਈਆਂ। ਸਭ ਕਿਰਪਾ ਤੁਮਾਰੀ ਮਹਾਰਾਜ, ਸਾਰੀਆਂ ਸ਼ਕਤੀਆਂ, ਅਸ਼ਟ ਦਸਾ ਸਿੱਧ, 18 ਤਰ੍ਹਾਂ ਦੀਆਂ ਸਿੱਧੀਆਂ ਹੁੰਦੀਆਂ ਨੇ, ਸ਼ਕਤੀਆਂ ਹੁੰਦੀਆਂ ਨੇ। ਵੱਡਾ ਹੋ ਜਾਣਾ, ਛੋਟਾ ਹੋ ਜਾਣਾ, ਆਕਾਸ਼ ਵਿੱਚ ਉੱਡ ਜਾਣਾ, ਲੋਕਾਂ ਨੂੰ ਮਗਰ ਲਾ ਲੈਣਾ, ਆਪਦੀ ਗੱਲ ਚੰਗੀ ਲੱਗਣੀ, ਜਿਹੜਾ ਫੁਰਨਾ ਕਰਿਆ ਪੂਰਾ ਹੋ ਜਾਣਾ, ਗਾਉਣ ਤੱਕ ਦੀਆਂ ਸਾਰੀਆਂ ਵਿਧੀਆਂ ਆ ਜਾਣੀਆਂ, ਮਨ ਦੀਆਂ ਅੰਤਰਜਾਮਤਾ ਤੱਕ ਪੜ੍ਹ ਲੈਣਾ, ਬਹੁਤ ਕੁਛ। ਇਹ ਸਾਰੀਆਂ 18 ਤਰ੍ਹਾਂ ਦੀਆਂ ਸਿੱਧੀਆਂ ਹੁੰਦੀਆਂ ਨੇ। ਕਹਿੰਦੇ ਮਹਾਰਾਜ ਵਾਹਿਗੁਰੂ ਜੀ ਅਕਾਲ ਪੁਰਖ, ਤੇਰਾ ਨਾਮ ਜਪ ਜਪ ਕੇ ਜਿਹਨੂੰ ਦੇਖ ਕੇ ਕਹਿੰਦੇ ਲੋਕ ਹੱਸਦੇ ਸੀ, ਰਵਿਦਾਸ ਕਹਿੰਦੇ ਕੁਛ ਨਹੀਂ ਹੈ, ਪਰ ਤੇਰਾ ਨਾਮ ਜਪ ਜਪ ਕੇ ਮਹਾਰਾਜ ਅਸ਼ਟ ਦਸਾ ਸਿੱਧ ਕਰ ਤਲੈ। ਹੁਣ ਮੇਰੇ ਹੱਥ ਦੇ ਉੱਤੇ ਕਹਿੰਦੇ 18 ਤਰ੍ਹਾਂ ਦੀਆਂ ਸਿੱਧੀਆਂ ਸ਼ਕਤੀਆਂ ਨੇ ਮਹਾਰਾਜ, ਸਭ ਕਿਰਪਾ ਤੁਮਾਰੀ। ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨਾ ਰਾਮ, ਸਗਲ ਜੀ ਸਰਨਾਗਤੀ ਪ੍ਰਭ ਪੂਰਨ ਕਾਮ। ਹੁਣ ਰਵਿਦਾਸ ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਦੇ ਨੇ ਸ਼ਕਤੀਆਂ ਹੁੰਦੀਆਂ ਨੇ, ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਸ਼ਕਤੀਆਂ ਹੁੰਦੀਆਂ ਨੇ, ਸਾਰੇ ਭਗਤ ਕਹਿੰਦੇ ਨੇ ਸ਼ਕਤੀਆਂ ਹੁੰਦੀਆਂ ਨੇ। ਹੁਣ ਤੁਹਾਡੀ ਮਰਜ਼ੀ ਹੈ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਮਗਰ ਲੱਗਣਾ ਹੈ ਕਿ ਜਿਹੜਾ ਬੰਦਾ ਕਹਿੰਦਾ ਕੁਛ ਨਹੀਂ ਹੁੰਦਾ, ਨਾ ਕੋਈ ਕਰਾਮਾਤ, ਨਾ ਕੋਈ ਸਿੰਘ ਸ਼ਹੀਦ, ਕੁਛ ਨਹੀਂ ਹੁੰਦਾ, ਤੁਸੀਂ ਉਹਨਾਂ ਦੇ ਚੇਲੇ ਹੋ, ਗੁਰੂ ਗ੍ਰੰਥ ਸਾਹਿਬ ਦੇ ਚੇਲੇ ਹੋ। ਇਹ ਫੈਸਲਾ ਤੁਹਾਡੇ ਹੱਥ ਹੈ ਸੰਗਤ ਜੀ। ਮੈਂ ਤਾਂ ਦੱਸਣਾ ਸੀ ਗੁਰੂ ਸਾਹਿਬ ਦੀ ਬਾਣੀ, ਰਵਿਦਾਸ ਬੋਲੇ, ਰਵਿਦਾਸ ਮਹਾਰਾਜ ਜੀ ਬੋਲੇ ਨੇ, ਗੁਰੂ ਗ੍ਰੰਥ ਸਾਹਿਬ ਦੀ ਬੋਲੇ ਨੇ। ਹੁਣ ਤੁਸੀਂ ਮਨਮੁਖਾਂ ਦੀ ਮੰਨ ਲਓ ਜਾਂ ਗੁਰੂ ਗ੍ਰੰਥ ਸਾਹਿਬ ਮੰਨ ਲਓ, ਫੈਸਲਾ ਤੁਹਾਡੇ ਹੱਥ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।